ਭੈਣ ਨੂੰ ਲੈਣ ਆਏ ਭਾਈ ਅਤੇ ਉਸ ਦੇ ਪਰਿਵਾਰ ਦੇ ਨਾਲ ਕੀਤੀ ਕੁੱਟਮਾਰ, ਭੰਨੀ ਗੱਡੀ। ਤਸਵੀਰਾਂ ਪਿੰਡ ਘੁਬਾਇਆ ਦੀਆਂ ਕਲੋਨੀਆਂ ਤੋਂ ਆਈਆਂ ਸਾਹਮਣੇ। ਜਾਣਕਾਰੀ ਦਿੰਦੇ ਹੋਏ ਪਿੰਡ ਘੁਬਾਇਆ ਦੀ ਕਲੋਨੀ ਤੋਂ ਫੌਜੀ ਦੀ ਘਰਵਾਲੀ ਨੇ ਆਰੋਪ ਲਗਾਏ ਨੇ ਕਿ ਉਸ ਦੇ ਪਤੀ ਅਤੇ ਉਸ ਦੇ ਸਹੁਰਾ ਪਰਿਵਾਰ, ਜਿਸ ਦੇ ਵਿੱਚ ਇੱਕ ਦਿਓਰ ਉਸ ਦਾ ਪੰਜਾਬ ਪੁਲਿਸ ਦੇ ਵਿੱਚ ਵੀ ਨੌਕਰੀ ਕਰਦਾ ਹੈ, ਉਹਨਾਂ ਦੇ ਵੱਲੋਂ ਉਸ ਦੀ ਅਤੇ ਉਸ ਦੇ ਭਰਾ ਦੀ ਕੁੱਟਮਾਰ ਕੀਤੀ ਗਈ। ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਐਫ ਆਈ ਆਰ ਵੀ ਦਰਜ ਕਰ ਲਈ ਗਈ ਹੈ, ਲੇਕਿਨ ਐਫ ਆਈ ਆਰ ਦਰਜ ਕਰਨ ਦੇ ਬਾਵਜੂਦ ਆਰੋਪ ਹਨ ਕਿ ਉਕਤ ਮਾਮਲੇ ਦੇ ਵਿੱਚ ਕਿਸੇ ਨੂੰ ਵੀ ਗ੍ਰਿਫਤਾਰ ਨਹੀਂ ਕੀਤਾ ਗਿਆ। ਦੱਸ ਦੇਈਏ ਕਿ ਉਕਤ ਔਰਤ ਨੇ ਆਰੋਪ ਲਗਾਏ ਨੇ ਕਿ ਉਸ ਦਾ ਪਤੀ ਅਤੇ ਸਹੁਰਾ ਪਰਿਵਾਰ ਹਜੇ ਵੀ ਖੁੱਲ੍ਹੇਆਮ ਘੁੰਮ ਰਹੇ ਨੇ ਅਤੇ ਉਸ ਨੂੰ ਘਰ ਦੇ ਵਿੱਚ ਰਹਿਣ ਤੋਂ ਧਮਕਾਇਆ ਜਾ ਰਿਹਾ ਹੈ। ਉਸਨੇ ਕਿਹਾ ਕਿ ਉਹ ਅਤੇ ਉਸ ਦਾ ਛੋਟਾ ਜਿਹਾ ਬੱਚਾ ਦੋਨੇ ਇਕੱਲੇ ਰਹਿ ਰਹੇ ਹਨ ਅਤੇ ਡਰ ਦੇ ਸਾਏ ਹੇਠਾਂ ਹਨ ਅਤੇ ਲਗਾਤਾਰ ਉਹਨਾਂ ਨੂੰ ਇਹ ਘਰ ਛੱਡ ਕੇ ਜਾਣ ਦੇ ਲਈ ਆਖਿਆ ਜਾ ਰਿਹਾ ਹੈ। ਇੰਨਾ ਹੀ ਨਹੀਂ, ਉਕਤ ਔਰਤ ਨੇ ਪੁਲਿਸ ਪ੍ਰਸ਼ਾਸਨ ਤੋਂ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਨਾਮ ਸਰੋਜ ਰਾਣੀ।
ਕੀ ਮਸਲਾ ਹੋਇਆ ਜੀ?
ਵੀਰ ਜੀ, ਉਸ ਚਾਰ ਤਰੀਕ ਨੂੰ ਨੌ ਚਾਰ ਨੌ ਦੋ ਹਜ਼ਾਰ ਚੌਵੀ ਨੂੰ ਸਾਡੀ ਲੜਾਈ ਹੋਈ ਸੀ ਮੇਰੇ ਹਸਬੈਂਡ ਔਰ ਮੇਰੇ ਸਹੁਰਾ ਪਰਿਵਾਰ ਨੇ। ਮੇਰੇ ਬ੍ਰਦਰ ਲੈਣ ਆਏ ਸੀ। ਪਹਿਲੇ ਮੇਰੇ ਹਸਬੈਂਡ ਨੇ ਮੈਨੂੰ ਕਾਫੀ ਕੁੱਟਿਆ ਮਾਰਿਆ ਸੀਗਾ। ਉਸ ਤੋਂ ਬਾਅਦ ਮੇਰੇ ਬ੍ਰਦਰ ਮੈਨੂੰ ਲੈਣ ਲਈ ਆਏ ਸੀਗੇ ਕੁਝ ਸਮਝਾਉਣ ਲਈ।
ਜੀ।
ਪਹਿਲਾਂ ਤਾਂ ਉਹਨਾਂ ਨੂੰ ਕਹਿੰਦੇ ਮੈਂ ਬੈਠ ਕੇ ਸਮਝਾਊਂਗਾ ਉਹਨਾਂ ਨੂੰ, ਪਰ ਉਹਨਾਂ ਨੇ ਮੇਰੇ ਹਸਬੈਂਡ ਨੇ ਆਪਣੇ ਮਾਂ ਪਿਓ ਨੂੰ ਫੋਨ ਕਰਤਾ ਸੀ, ਬ੍ਰਦਰ ਉਹਨਾਂ ਨੂੰ। ਜਦੋਂ ਮੇਰੇ ਬ੍ਰਦਰ ਪਹੁੰਚੇ ਸੀਗੇ ਅਤੇ ਗੱਡੀ ਦੇ ਵਿੱਚ ਹੀ ਸੀਗੇ ਅਤੇ ਮੇ ਮੇਰੇ ਸਹੁਰਾ ਪਰਿਵਾਰ ਸਾਰਾ ਪਹੁੰਚ ਆਇਆ ਸੀਗਾ। ਮੇਰੇ ਦੋ ਦਿਓਰ ਸੀਗੇ, ਮੇਰਾ ਸਹੁਰਾ ਸਾਹਿਬ ਸੀਗੇ ਔਰ ਮੇਰੇ ਹਸਬੈਂਡ ਤਾਂ ਇੱਥੇ ਹੀ ਸੀ, ਘਰ ਵਿੱਚ ਹੀ ਸੀਗੇ।
ਹੂੰ।
ਫਿਰ ਜਦੋਂ ਮੇਰੇ ਵੀਰੇ ਨੇ ਗੱਡੀ ਟਰਨ ਕੀਤੀ ਸੀ, ਮੋੜੀ ਸੀਗੀ, ਅਤੇ ਉਹਨਾਂ ਨੇ ਪਹਿਲਾਂ ਗੱਡੀ 'ਤੇ ਤੋੜ ਭੰਨ ਸ਼ੁਰੂ ਕਰਤੀ। ਉਸ ਤੋਂ ਬਾਅਦ ਬ੍ਰਦਰ ਨੇ ਕਾਫੀ ਸੱਟਾਂ ਮਾਰੀਆਂ, ਮੇਰੇ ਸੱਟਾਂ ਮਾਰੀਆਂ। ਸੱਟਾਂ ਮਾਰਨ ਤੋਂ ਬਾਅਦ ਉਹਨਾਂ ਨੇ ਫੋਨ ਸੀਗੇ ਸਾਡੇ ਕੋਲ, ਫੋਨ ਵੀ ਖੋਹ ਲਏ ਸੀਗੇ। ਉਸ ਤੋਂ ਬਾਅਦ ਫਿਰ ਅਸੀਂ ਪੁਲਿਸ ਨੂੰ ਫੋਨ ਕਰਿਆ। ਸਾਨੂੰ ਪੁਲਿਸ ਜਦੋਂ ਲੈਣ ਲਈ ਆਈ ਤਾਂ ਫਿਰ ਉਹਨੇ ਚਿਰ ਨੂੰ ਫਰਾਰ ਹੋ ਗਏ ਸੀਗੇ।
ਹੂੰ।
ਉਸ ਤੋਂ ਬਾਅਦ ਸਰ ਸਾਡੇ ਅਸੀਂ ਹੋਸਪਿਟਲ ਚਲੇ ਗਏ ਸੀਗੇ।
ਹੂੰ।
ਹੋਸਪਿਟਲ ਵਿੱਚ ਸਾ ਅਸੀਂ ਤਿੰਨ ਦਿਨ ਐਡਮਿਟ ਰਹੇ ਸੀਗੇ।
ਹੂੰ।
ਉਸ ਤੋਂ ਬਾਅਦ ਜਦੋਂ ਅਸੀਂ ਘਰ ਆਪਣੇ ਪਹੁੰਚੇ, ਅਸੀਂ ਆਪਣੇ ਥਾਣੇ ਵਿੱਚ ਜਾ ਕੇ ਆਪਣੇ ਦਰਖਾਸਤ ਵਗੈਰਾ ਬਿਆਨ ਦਿੱਤੇ ਸੀਗੇ। ਬਿਆਨ ਕਰਨ ਤੋਂ ਬਾਅਦ ਵੀ ਪੁਲਿਸ ਨੇ ਇੱਥੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗੀ, ਕਿਉਂਕਿ ਅਸੀਂ ਕਾਫੀ ਪੁਲਿਸ ਦੇ, ਪੰਚਾਇਤ ਦੇ, ਅਸੀਂ ਸਾਰਿਆਂ ਨੂੰ ਕਿਹਾ, ਰਾਜ਼ੀਨਾਮੇ ਲਈ ਕਹਿੰਦੇ ਰਹੇ, ਕੋਈ ਵੀ ਨਹੀਂ ਸਾਡੇ ਕੋਲ ਆਇਆ, ਪਹੁੰਚਿਆ ਸਾਡੇ ਤੱਕ।
ਹੂੰ। ਹੂੰ।
ਫਿਰ ਸਰ ਉਸ ਤੋਂ ਬਾਅਦ ਇਹਨਾਂ ਨੇ ਜ਼ਮਾਨਤ ਲਗਾਤੀ ਸੀ
Yeah, nigga.
ਹੂੰ।
ਸਰ। ਉਸ ਤੋਂ ਬਾਅਦ ਹਾਂਜੀ ਸਰ, ਉਸ ਤੋਂ ਬਾਅਦ ਨਾ ਇਹਨਾਂ ਨੇ ਅੱਗੇ ਕੋਰਟ ਵਿੱਚ ਕੇਸ ਤੋਰਤਾ ਸੀਗਾ।
ਹੂੰ।
ਸਰ, ਕੋਰਟ ਵਿੱਚ ਕੇਸ ਤੋਰਨ ਤੋਂ ਬਾਅਦ ਹਾਂਜੀ।
ਨਹੀਂ, ਐਫ ਆਈ ਆਰ ਕੀਤੀ ਹੈ ਪੁਲਿਸ ਨੇ? ਕਿੰਦੇ ਕਿੰਦੇ ਤੇ ਪਰਚਾ ਹੋਇਆ?
ਸਰ, ਉਹ ਜਗਜੀਤ ਸਿੰਘ ਪੁਲਿਸ ਵਿੱਚ ਨੇ ਔਰ ਰਮੇਸ਼ ਸਿੰਘ ਮੇਰਾ ਸਹੁਰਾ ਸਾਹਿਬ ਨੇ, ਗੁਰਮੀਤ ਸਿੰਘ ਮੇਰਾ ਦਿਓਰ ਹੈ ਔਰ ਸੁਰਜੀਤ ਸਿੰਘ ਮੇਰੇ ਹਸਬੈਂਡ ਨੇ।
ਹੂੰ। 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 ਜਗਜੀਤ ਸਿੰਘ ਕੀ ਲੱਗਦੇ ਤੁਹਾਡੇ?
ਮੇਰੇ ਦਿਓਰ ਨੇ।
ਦਿਓਰ।
ਹਾਂਜੀ।
ਅੱਛਾ, ਉਹ ਪਰਚਾ ਹੈਗਾ ਸਾਰਿਆਂ ਤੇ?
ਹਾਂਜੀ, ਸਾਰਿਆਂ 'ਤੇ ਪਰਚਾ ਹੈ।
ਠੀਕ ਹੈ।
ਹਾਂਜੀ, ਜੋ ਉਹਨਾਂ ਨੇ ਕਾਰਵਾਈ, ਉਹਨਾਂ ਨੇ ਆਪਣਾ ਪਰਚਾ ਦਰਜ ਕਰਤਾ ਸੀਗਾ।
ਜੀ।
ਸਰ, ਪਰਚਾ ਦਰਜ ਕਰਨ ਤੋਂ ਬਾਅਦ ਫਿਰ ਉਨ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਇੱਥੇ।
ਹੂੰ।
ਫਿਰ ਜਦੋਂ ਹਾਈ ਕੋਰਟ ਦੇ ਵੀ ਔਡਰ ਆਏ ਸੀਗਾ ਅਰੈਸਟ ਕਰਨ ਲਈ ਜਗਜੀਤ ਸਿੰਘ ਨੂੰ, ਕਿਉਂਕਿ ਜਗਜੀਤ ਸਿੰਘ ਨੇ ਬਹੁਤ ਜ਼ਿਆਦਾ ਆਪਣਾ ਕੀਤਾ ਸੀ ਨੁਕਸਾਨ, ਗੱਡੀ ਦਾ ਵੀ ਨੁਕਸਾਨ ਕਰਿਆ ਸੀ ਔਰ ਉਹਨੇ ਮੋਬਾਈਲ ਵੀ ਖੋਹ ਕੇ ਲੈ ਗਿਆ ਸੀ ਔਰ ਮੇਰੇ ਵੀ ਕਾਫੀ ਸੱਟਾਂ ਮਾਰੀਆਂ ਸੀਗੀਆਂ, ਜੋ ਕਿ ਮੇਰੇ ਦੰਦ ਵੀ ਇੱਕ ਟੁੱਟ ਗਿਆ ਸੀਗਾ।
ਹੂੰ। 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 ਹੂੰ।
ਸਰ, ਉਸ ਤੋਂ ਬਾਅਦ ਜਦੋਂ ਉਹਨੇ ਆਪਣੇ ਹਾਈ ਕੋਰਟ 'ਚ ਜੱਜ ਸਾਹਿਬ ਨੇ ਇਹਨਾਂ ਨੂੰ ਅਰੈਸਟ ਦੇ ਆਰਡਰ ਦਿੱਤੇ ਸੀਗੇ, ਡੀਐਸਪੀ ਨੂੰ ਵੀ ਉਹਨਾਂ ਨੇ ਕਿਹਾ ਸੀ, ਕੋਈ ਡੀਐਸਪੀ ਨੇ ਸੁਣਵਾਈ ਨਹੀਂ ਕੀਤੀ ਸਾਡੀ। ਔਰ ਐਸਐਸਪੀ ਨੂੰ ਹੁਣ ਉਹਨਾਂ ਨੇ ਤੇਰਾਂ ਤਰੀਕ ਨੂੰ ਐਸਐਸਪੀ ਨੂੰ ਕਿਹਾ ਸਰ, ਉਹ ਵੀ ਅਜੇ ਸਾਡੀ ਕੋਈ ਸੁਣਵਾਈ ਨਹੀਂ ਕਰ ਰਹੇ।
ਹੂੰ
ਸਰ, ਮੈਨੂੰ ਸਟੇ ਮਿਲਿਆ ਸੀ ਘਰ ਦਾ, ਮੈਂ ਆਪਣੇ ਘਰ 'ਚ ਜਦੋਂ ਕੱਲ੍ਹ ਆ ਕੇ ਰਹੀ ਔਰ ਸਰ ਉਹਨਾਂ ਨੇ ਮੇਰੇ ਜਿਹੜੇ ਸਹੁਰਾ ਪਰਿਵਾਰ ਸਾਰਾ, ਸਰ ਉਹ ਮੈਨੂੰ ਧਮਕੀਆਂ ਦੇ ਰਹੇ ਨੇ, ਕਹਿੰਦੇ ਮੈਂ ਘਰ ਵਿੱਚ ਤੈਨੂੰ ਅਸੀਂ ਰਹਿਣ ਨਹੀਂ ਦੇਣਾ ਅਤੇ ਅਸੀਂ ਤੈਨੂੰ ਘਰ ਤੋਂ ਬਾਹਰ ਕੱਢ ਦੇਣਾ।
ਹੂੰ
ਸਰ, ਸਾਨੂੰ ਦੋਨਾਂ ਨੂੰ ਮਾਂ ਪੁੱਤ ਨੂੰ ਬਹੁਤ ਜ਼ਿਆਦਾ ਖਤਰਾ ਹੈ ਅਤੇ ਸਾਡੇ ਸਾ ਸੁਣਵਾਈ ਕੀਤੀ ਜਾਏ, ਕਿਉਂਕਿ ਮੇਰੇ ਹਸਬੈਂਡ ਤਾਂ ਡਿਊਟੀ 'ਤੇ ਨੇ ਔਰ ਮੇਰਾ ਜਗਜੀਤ ਸਿੰਘ ਮੇਰਾ ਦਿਓਰ ਹੈ, ਗੁਰਮੀਤ ਸਿੰਘ ਮੇਰਾ ਦਿਓਰ ਹੈ ਔਰ ਹਰਮੇਸ਼ ਸਿੰਘ ਮੇਰਾ ਸਹੁਰਾ ਸਾਹਿਬ ਅਤੇ ਔਰ ਦੋ ਤਿੰਨ ਇੱਥੇ ਸਾਡੇ ਆਂਢੀ ਗੁਆਂਢੀ ਨੇ, ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਨੇ।
ਹੂੰ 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 ਤੁਸੀਂ ਹੁਣ ਇੱਥੇ ਕੌਣ ਕੌਣ ਰਹਿ ਰਹੇ ਹੋ?
ਸਰ, ਇੱਥੇ ਅਸੀਂ ਦੋਨੋਂ ਮਾਂ ਪੁੱਤ ਰਹਿ ਰਹੇ।
ਅੱਛਾ, ਮਾਂ ਪੁੱਤ ਇਕੱਲੇ ਹੀ ਰਹਿ ਰਹੇ ਹੋ?
ਹਾਂਜੀ ਸਰ।
ਅੱਛਾ, ਤੇ ਤੁਹਾਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ?
ਹਾਂਜੀ ਸਰ, ਸਾਨੂੰ ਧਮਕੀਆਂ ਦੇ ਰਹੇ ਨੇ।
ਕਾਹਦੀਆਂ, ਘਰੋਂ ਬਾਹਰ ਨਿਕਲਣ ਦੀਆਂ? ਹੋਰ ਘਰ ਤੋਂ ਬਾਹਰ?
ਹਾਂਜੀ, ਘਰ ਤੋਂ ਬਾਹਰ ਨਿਕਲ ਜਾ। ਸਰ, ਕੱਲ੍ਹ ਉਹਨਾਂ ਨੇ ਪੁਲਿਸ ਵੀ ਭੇਜੀ ਸੀਗੀ ਅਤੇ ਪੁਲਿਸ ਵੀ ਕਹਿ ਰਹੀ ਸੀ ਤਾਲਾ ਬੰਦ ਕਰਕੇ ਘਰ ਤੋਂ ਚਲੀ ਜਾਓ।
ਹੂੰ
ਸਰ, ਮੇਰਾ ਘਰ ਹੈ, ਮੈਂ ਤਾਲਾ ਬੰਦ ਕਰਕੇ ਕਿਉਂ ਘਰ ਤੋਂ ਜਾਵਾਂ? ਮੈਂ ਆਪਣੇ ਛੋਟੇ ਜਿਹੇ ਬੱਚੇ ਨੂੰ ਅੱਠ ਕਿਲੋਮੀਟਰ ਤੋਂ ਪਹਿਲਾਂ ਦੋ ਚਾਰ ਦਿਨ ਛੱਡਣ ਲਈ ਆਉਂਦੀ ਰਹੀ ਸੀਗੀ।
ਹੂੰ
ਮੈਂ ਆਪਣੇ ਇੰਨੀ ਦੂਰ ਬੱਚੇ ਨੂੰ ਕਿਉਂ ਛੱਡਣ ਜਾਵਾਂ? ਮੇਰੇ ਸਕੂਲ ਵੀ ਮੇਰੇ ਬੱਚੇ ਦੇ ਘੁਬਾਏ ਵਿੱਚ ਹੈ।
ਹੂੰ
ਸਰ, ਮੈਂ ਆਪਣੇ ਬੱਚੇ, ਠੰਡ ਹੈਗੀ, ਮੈਂ ਆਪਣੇ ਬੱਚੇ ਨੂੰ ਇੱਥੇ ਰੱਖ ਕੇ ਪੜ੍ਹਾਉਣਾ ਚਾਹੁੰਦੀ ਹਾਂ, ਪਰ ਮੈਨੂੰ ਰਹਿਣ ਨਹੀਂ ਦੇ ਰਹੇ ਮੇਰਾ ਸਹੁਰਾ ਪਰਿਵਾਰ।
ਹੂੰ ਹੂੰ ਤੇ ਹੁਣ ਐਫ ਆਈ ਆਰ ਹੋ ਚੁੱਕੀ ਹੈ, ਕੋਰਟ ਨੇ ਆਰਡਰ ਦੇ ਦਿੱਤੇ, ਤਾਂ ਵੀ ਅਰੈਸਟ ਨਹੀਂ ਕਰ ਰਹੇ?
ਹਾਂਜੀ, ਨਹੀਂ ਕਰ ਰਹੇ। ਨਾ ਤਾਂ ਡੀਐਸਪੀ ਸਾਡੀ ਸੁਣੀ, ਅਸੀਂ ਡੀਐਸਪੀ ਕੋਲ ਬਹੁਤ ਵਾਰੀ ਗਏ, ਮੈਂ ਛੋਟੇ ਜਿਹੇ ਬੱਚੇ ਨੂੰ ਲੈ ਕੇ ਜਾਂਦੀ ਰਹੀ ਉਹਨਾਂ ਕੋਲ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਗੀ।
ਹੂੰ
ਔਰ ਅਸੀਂ ਜਦੋਂ ਇੱਥੇ ਆਪਣੀ ਚੌਕੀ ਵਿੱਚ ਜਾ ਕੇ ਕਹਿੰਦੇ ਆ, ਬਸ ਇੱਕੋ ਕਹਿੰਦੇ ਨੇ ਘਰੇ ਅਸੀਂ ਗਏ ਸੀ ਕਿ ਘਰ ਮਿਲੇ ਨਹੀਂ, ਅਸੀਂ ਗਏ ਸੀ ਘਰ ਮਿਲੇ ਨਹੀਂ, ਕਿਸੇ ਨੇ ਵੀ ਅਰੈਸਟ ਨਹੀਂ ਕਰ ਰਹੇ।
ਹੂੰ ਹੁਣ ਤੁਸੀਂ ਮੰਗ ਕੀ ਕਰਦੇ ਹੋ?
ਸਰ, ਮੈਂ ਤਾਂ ਇਹ ਮੰਗ ਕਰੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਅਰੈਸਟ ਕੀਤਾ ਜਾਏ ਔਰ ਮੈਂ ਘਰ ਵਿੱਚ ਰਹਿ ਰਹੀ ਹਾਂ, ਮੈਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਾ ਕੀਤੀ ਜਾਏ, ਪਰੇਸ਼ਾਨ ਨਾ ਕਰਨ ਮੈਨੂੰ, ਕਿਉਂਕਿ ਮੈਂ ਆਪਣੇ ਬੱਚੇ।
ਠੀਕ ਹੈ। ਕੀ ਨਾਂ ਹੈ ਤੁਹਾਡਾ?
ਹਾਂਜੀ, ਮੇਰਾ ਨਾਮ ਸਰੋਜ ਰਾਣੀ।
ਸਰੋਜ ਰਾਣੀ।
ਹਾਂਜੀ, ਸੁਰਜੀਤ ਸਿੰਘ।
ਪਤੀ ਦਾ ਪਤੀ ਦਾ ਕੀ ਨਾਮ ਹੈ? ਪਿੰਡ?
ਪਿੰਡ ਘੁਬਾਇਆ ਕਲੋਨੀ।
ਠੀਕ।
ਜੀ ਸਰ, ਘੁਬਾਇਆ ਅ, ਕਲੋਨੀਆਂ ਤੋਂ ਇੱਕ ਮਾਮਲਾ ਸਾਹਮਣੇ ਆਇਆ ਜਿਸ ਦੇ ਵਿੱਚ ਅ, ਸਰੋਜ ਰਾਣੀ ਆ, ਉਸਨੇ ਕਿਹਾ ਕਿ ਅ, ਉਸ ਦੀ ਲੜਾਈ ਝਗੜਾ ਆਪਣੇ ਸਹੁਰੇ ਪਰਿਵਾਰ ਨਾਲ, ਉਸਦੇ ਪਤੀ ਨਾਲ ਹੋਇਆ ਸੀ ਔਰ ਉਸ ਦੇ ਵਿੱਚ ਉਸਦਾ ਅ, ਭਰਾ ਵੀ ਜ਼ਖਮੀ ਹੋਇਆ ਔਰ ਕਾਰ ਵੀ ਖਪਾ ਦਿੱਤੀ ਗਈ ਹੈ। ਇਹਦੇ ਵਿੱਚ ਐਫ ਆਈ ਆਰ ਵੀ ਦਰਜ ਹੋਈ, ਕੀ ਹੈਗਾ ਮਸਲਾ?
ਇਹ 'ਚ ਇਹ ਹੈ ਜੀ, ਆਪਣੇ ਸਤਾਈ ਨੌ ਚੌਵੀ ਨੂੰ ਜਿਹੜੀ ਹੈ ਸਰੋਜ ਰਾਣੀ ਦਾ ਅਸੀਂ ਬਿਆਨ ਲਿਖ ਕੇ ਮੁਕੱਦਮਾ ਦਰਜ ਕੀਤਾ ਹੈ। ਇਹ ਚਾਰ ਬੰਦੇ ਦੇ ਪਰਚਾ ਦਰਜ ਕੀਤਾ ਤੇ ਤਿੰਨ ਚਾਰ ਇਹਦੇ ਚ ਅਣਪਛਾਤੇ ਹੈ, ਜਿਹਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਵੀ ਹੈ।
ਜੀ।
ਬਟ ਇਹਨੇ ਸਿਰਫ ਉਹਦਾ ਨਾਂ ਲਿਖਾਇਆ, ਸਾਨੂੰ ਪੁਲਿਸ ਮੁਲਾਜ਼ਮ ਦਾ ਜ਼ਿਕਰ ਨਹੀਂ ਕੀਤਾ, ਜਿਸ ਕਰਕੇ ਸਾਨੂੰ ਥੋੜ੍ਹੀ ਜਿਹੀ ਮੁਸ਼ਕਲ ਆਈ ਇਹਦੇ ਵਿੱਚ। ਬਟ ਹੁਣ ਅਸੀਂ ਜਿਹੜਾ ਇਹਨੇ ਪਰਚਾ ਦਰਜ ਕਰਾਇਆ, ਉਹਦੇ ਵਿੱਚ ਅਸੀਂ ਕਾਂਸਟੇਬਲ ਦੇ ਖਿਲਾਫ ਜਿਹੜੀ ਹੈ ਅ, ਬਣਦੀ ਕਾਨੂੰਨੀ ਕਾਰਵਾਈ ਜਿਹੜੀ ਵੱਖਰੀ ਲਿਖ ਕੇ ਮਹਿਕਮੇ ਨੂੰ ਦਿੱਤੀ ਹੈ ਤੇ ਦੋਸ਼ੀਆਂ ਤੇ ਅਸੀਂ ਰੇਡ ਕਰ ਰਹੇ ਹਾਂ, ਬਟ ਉਹਨਾਂ ਦੇ ਘਰਾਂ ਨੂੰ ਤਾਲੇ ਲੱਗੇ ਹੈ, ਫੋਨ ਬੰਦ ਹੈ। ਅਸੀਂ ਜਲਦੀ ਹੀ ਇਹਦੇ ਵੱਲੋਂ ਜਿਹੜੀ ਕੰਪਲੇਂਟ ਹੈ, ਸ਼ਿਕਾਇਤ ਇਹਨੇ ਦਰਜ ਕਰਾਈ ਹੈ, ਅਸੀਂ ਉਹਦੇ 'ਚ ਜਲਦੀ ਅਰੈਸਟ ਕਰਕੇ ਇਹਨਾਂ ਨੂੰ ਜਿਹੜਾ ਜੇਲ੍ਹ 'ਚ ਪਹੁੰਚਾਵਾਂਗੇ ਇਹਨੂੰ ਤੇ ਇਹਨੂੰ ਇਨਸਾਫ ਦਿਵਾਵਾਂਗੇ ਸਰੋਜ ਰਾਣੀ
ਸਰ, ਸਰੋਜ ਰਾਣੀ ਦਾ ਕਹਿਣਾ ਕਿ ਉਹ ਆਪਣੇ ਅ, ਘਰ ਦੇ ਵਿੱਚ ਦੁਬਾਰੇ ਅ, ਜਿਹੜਾ ਕਿ ਆਪਣੇ ਬੱਚੇ ਸਮੇਤ ਪਹੁੰਚੀ ਹੈ ਤਾਂ ਉਹਨੂੰ ਫੇਰ ਦੁਬਾਰੇ ਤੋਂ ਧਮਕਾਇਆ ਜਾ ਰਿਹਾ, ਡਰਾਇਆ ਜਾ ਰਿਹਾ, ਘਰ ਦੇ ਵਿੱਚ ਤੂੰ ਨਾ ਰਹਿ।
ਨੂੰ। ਨਹੀਂ, ਉਹਨੂੰ ਇਹ ਜੇ ਅਜਿਹੀ ਆਪਣੀ ਮੁਸ਼ਕਲ ਨਹੀਂ ਆਉਣ ਦਿੱਤੀ ਜਾਊਗੀ ਉਹਨੂੰ।
ਫਿਊਚਰ ਵਿੱਚ ਅਜਿਹੀ ਮੁਸ਼ਕਲ ਨਹੀਂ ਆਉਂਦੀ। ਠੀਕ ਹੈ, ਲੜਾਈ ਤੇ ਜਿਹੜੀ ਉਹਨਾਂ ਦਾ ਕੋਈ ਉਹ ਵੱਖ ਮੈਟਰ ਹੈ, ਬਾਕੀ ਉਹਨੂੰ ਅਸੀਂ ਆਪਾਂ ਘਰ 'ਚ ਰੋਕਣ ਤੋਂ ਨਹੀਂ, ਆਪਣੇ ਰਹਿਣ 'ਚ ਨਹੀਂ ਰੋਕ ਸਕਦੇ ਅਸੀਂ ਉਹਨੂੰ, ਤੇ ਨਾ ਹੀ ਮੈਂ ਕਿਸੇ ਨੂੰ ਰੋਕਣ ਦੇਵਾਂਗਾ ਜੀ।
ਜੀ, ਠੀਕ।